ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਜੁਆਇਨ ਕੀਤੀ ਤੇ ਭਾਜਪਾ ਨੇ ਉਹਨਾਂ ਨੂੰ ਜਲੰਧਰ ਲੋਕ ਸਭਾ ਤੋਂ ਆਪਣਾ ਉਮੀਦਵਾਰ ਐਲਾਨਿਆ ਹੋਇਆ। ਪਿਛਲੇ ਦਿਨੀ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ, ਇਹ ਨਕੋਦਰ ਵਿਖੇ ਗਏ ਸੀ ਚੋਣ ਪ੍ਰਚਾਰ ਕਰਨ ਦੇ ਲਈ। ਇਸੇ ਦੌਰਾਨ ਸੁਸ਼ੀਲ ਕੁਮਾਰ ਰਿੰਕੂ ਦਾ ਕੁਝ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਵਿਰੋਧ ਇਸ ਕਰਕੇ ਹੋ ਰਿਹਾ, ਇਹ ਸਾਨੂੰ ਸਾਰਿਆਂ ਨੂੰ ਪਤਾ ਕਿ ਕਿਸਾਨ ਜਿਹੜੇ ਆ ਉਹ ਭਾਜਪਾ ਦੇ ਸਾਰੇ ਉਮੀਦਵਾਰਾਂ ਦਾ ਪੂਰੇ ਭਾਰਤ ਦੇ ਵਿੱਚ ਵਿਰੋਧ ਕਰ ਰਹੇ ਆ ਕਿ ਜਿਹੜੀ ਭਾਜਪਾ ਸਰਕਾਰ ਆ, ਇਹ ਐਮਐਸਪੀ ਗਰੰਟੀ ਕਾਨੂੰਨ ਨਹੀਂ ਲਿਆ ਰਹੀ, ਇਸੇ ਕਰਕੇ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਔਰ ਨਾਲ ਦੀ ਨਾਲ ਵਿਰੋਧ ਇਸ ਕਰਕੇ ਹੋ ਰਿਹਾ ਵੀ ਹਾਲੇ ਤੱਕ ਜਿਹੜੇ ਕਿਸਾਨਾਂ ਦੇ ਉੱਤੇ ਹਮਲਾ ਹੋਇਆ ਸੀਗਾ ਉੱਥੇ ਲਖੀਮਪੁਰ ਖੀਰੀ ਦੇ ਵਿੱਚ, ਉਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ, ਕੇਸ ਚੱਲੀ ਜਾ ਰਿਹਾ। ਔਰ ਖਬਰਾਂ ਇਹ ਵੀ ਮਿਲਦੀਆਂ ਨੇ ਕਿ ਜਿਹੜੇ ਉਹਨਾਂ ਦੇ ਦੋਸ਼ੀ ਆ ਉਹ ਬਾਹਰ ਆਜ਼ਾਦ ਘੁੰਮ ਰਹੇ ਆ, ਉਹਨਾਂ ਉੱਤੇ ਕਿਸੇ ਕਿਸਮ ਦੀ ਕੋਈ ਜਿਹੜੀ ਆ ਪਾਬੰਦੀ ਨਹੀਂ ਹੈ। ਹਾਲਾਂਕਿ ਚੋਣ ਕਮਿਸ਼ਨ ਨੇ ਇਹਦਾ ਨੋਟਿਸ ਵੀ ਲਿਆ, ਪਰ ਗੱਲ ਕਿੰਨੀ ਕੁ ਬਣਦੀ ਆ ਇਹ ਸਾਨੂੰ ਸਾਰਿਆਂ ਨੂੰ ਪਤਾ। ਜਦੋਂ ਸੁਸ਼ੀਲ ਕੁਮਾਰ ਰਿੰਕੂ ਨਕੋਦਰ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਕੋਲ ਪਹੁੰਚਦੇ ਆ ਤਾਂ ਸੁਸ਼ੀਲ ਕੁਮਾਰ ਰਿੰਕੂ ਕਹਿੰਦੇ ਆ ਜੀ ਮੈਨੂੰ ਮੱਥਾ ਟੇਕਣ ਤੋਂ ਰੋਕ ਦਿੱਤਾ ਗਿਆ, ਮੈਨੂੰ ਜਿਹੜਾ ਉਹ ਇਹ ਦਲਿਤ ਸਮਝਦੇ ਆ ਤੇ ਇਸ ਕਰਕੇ ਇਹ ਇਹ ਦਲਿਤ ਵਿਰੋਧੀ ਨੇ ਜਿਹੜੇ ਕਿਸਾਨ ਨੇ। ਹੁਣ ਸੁਸ਼ੀਲ ਕੁਮਾਰ ਰਿੰਕੂ ਨੇ ਅੱਗੋਂ ਕੀ ਕੀਤਾ? ਅੱਗੋਂ ਕਿਸਾਨਾਂ ਨੂੰ ਕਹਿ ਦਿੱਤਾ ਜੀ ਇਹ ਤਾਂ ਗੁੰਡੇ ਨੇ, ਇਹ ਤਾਂ ਮੇਰਾ ਵਿਰੋਧ ਕਰ ਰਹੇ ਆ। ਔਰ ਨਾਲ ਦੀ ਨਾਲ ਭਾਜਪਾ ਦੇ ਜਿੰਨੇ ਆਗੂ ਸੀਗੇ ਉਹਨਾਂ ਨੇ ਇੱਕ ਲਾਮਬੰਦੀ ਕਰਕੇ, ਜਿੱਦਾਂ ਕਹਿ ਲਈਏ, ਸਾਰਿਆਂ ਨੇ ਆਪਣੇ ਵੀਡੀਓ ਜਿਹੜੇ ਆ ਉਹ ਪਾਉਣੇ ਸ਼ੁਰੂ ਕਰ ਦਿੱਤੇ ਵੀ ਕਿਸਾਨ ਜਿਹੜੇ ਆ ਇਹ ਦਲਿਤ ਵਿਰੋਧੀ ਆ। ਇਸੇ ਦੌਰਾਨ ਹੁਣ ਜਿੱਥੇ ਮਾਹੌਲ ਜਿਹੜਾ ਉਹ ਭਖਦਾ ਜਾ ਰਿਹਾ, ਉਹਦਾ ਕਾਰਨ ਇਹ ਆ ਵੀ ਇਹੋ ਜਿਹੀ ਤਾਂ ਉੱਥੇ ਗੱਲ ਹੋਈ ਨਹੀਂ, ਕੋਈ ਗੱਲ ਇਦਾਂ ਦੀ ਕਿਸਾਨਾਂ ਨੇ ਕਹੀ ਨਹੀਂ। ਕਿਸਾਨ ਤਾਂ ਪੂਰੇ ਭਾਰਤ ਦੇ ਵਿੱਚ ਵਿਰੋਧ ਕਰ ਰਿਹਾ ਔਰ ਖਾਸ ਤੌਰ ਤੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਸਾਰੇ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ। ਪਰ ਇਸ ਵੇਲੇ ਭਾਜਪਾ ਜਿਹੜੀ ਆ ਇਸ ਨੂੰ ਜਿਹੜਾ ਵਾ ਦੁਫਾੜ ਕਰਨ ਦੇ ਵਿੱਚ ਲੱਗੀ ਹੋਈ ਹੈ ਕਿ ਜਿਹੜੇ ਕਿਸਾਨ ਨੇ ਇਹ ਦਲਿਤ ਵਿਰੋਧੀ ਨੇ, ਇਸ ਕਰਕੇ ਦੇਖੋ ਜੀ ਸਾਡਾ ਜਿਹੜਾ ਕੈਂਡੀਡੇਟ ਸੀਗਾ ਜਦੋਂ ਇਹ ਇਹ ਡਾਕਟਰ ਅੰਬੇਦਕਰ ਦੀ ਪ੍ਰਤਿਮਾ ਦੇ ਕੋਲ ਗਿਆ ਤੇ ਇਹਦਾ ਵਿਰੋਧ ਹੋਇਆ। ਹੁਣ ਸਾਨੂੰ ਸਾਰਿਆਂ ਨੂੰ ਪਤਾ ਵੀ ਡਾਕਟਰ ਸਾਹਿਬ ਜਿਹੜੇ ਆ ਉਹਨਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ, ਉਹਨਾਂ ਨੂੰ ਤਾਂ ਹਰੇਕ ਜਿਹੜਾ ਵਾ ਭਾਰਤੀ ਆ ਉਹ ਸਲਾਮ ਕਰਦਾ, ਉਹਨਾਂ ਨੂੰ ਸਲੂਟ ਕਰਦਾ, ਕਿਉਂਕਿ ਜਿਹੜੇ ਕਨਸਟੀਟਿਊਸ਼ਨਲ ਰਾਈਟਸ ਆ ਉਹ ਸਾਨੂੰ ਦਿੱਤੇ ਹੀ ਉਹਨਾਂ ਨੇ ਆ। ਇਸ ਕਰਕੇ ਇਹ ਗੱਲ ਕਹਿ ਦੇਣੀ ਕਿ ਇਹ ਜਿਹੜੇ ਆ ਵੀ ਅਸੀਂ ਦਲਿਤ ਆ ਤੇ ਇਸ ਕਰਕੇ ਰੋਕਿਆ ਗਿਆ, ਇਹ ਤਾਂ ਕੋਈ ਤੁਕ ਬਣਦਾ ਹੀ ਨਹੀਂ। ਬਾਬਾ ਸਾਹਿਬ ਨੂੰ ਤਾਂ ਹਰੇਕ ਵਿਅਕਤੀ ਜਿਹੜਾ ਵਾ ਉਹ ਸਲੂਟ ਕਰਦਾ, ਨਮਨ ਕਰਦਾ। ਪਰ ਹੁਣ ਭਾਜਪਾ ਕੀ ਕਰ ਰਹੀ ਹੈ? ਭਾਜਪਾ ਦੇ ਜਿੰਨੇ ਵੀ IT cell ਕਹਿ ਲਈਏ ਜਾਂ ਇਹਨਾਂ ਦੀ ਜਿਹੜੀ ਟੀਮ ਹੈ ਇਹਨਾਂ ਨੂੰ ਗਾਈਡ ਕਰ ਰਹੀ ਆ, ਉਹ ਇਹ ਕਹਿ ਰਹੇ ਆ ਵੀ ਤੁਸੀਂ ਇੱਕ ਨਵਾਂ ਨੈਰੇਟਿਵ ਸਿਰਜਦੇ ਹੋ ਜਿਹਦੇ ਵਿੱਚ ਤੁਸੀਂ ਇਹ ਕਹੋ ਵੀ ਕਿਸਾਨ ਜਿਹੜੇ ਆ ਦਲਿਤ ਵਿਰੋਧੀ ਆ। ਹੁਣ ਅਗਰ ਇਹ ਨੈਰੇਟਿਵ ਸਿਰਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਤਾਂ ਫੇਰ ਤਾਂ ਦੋ ਜਿਹੜੇ ਧੜੇ ਆ ਇਹਨਾਂ ਦੇ ਵਿੱਚ ਪਾੜ ਪੈ ਜਾਏਗਾ।
ਹੁਣ ਕਿਸਾਨਾਂ ਦੇ ਨਾਲ ਜਿਹੜੇ ਖੇਤ ਮਜ਼ਦੂਰ ਨੇ ਉਹ ਵੀ ਜੁੜੇ ਹੋਏ ਆ। ਹਾਲਾਂਕਿ ਇੱਕ ਬੀਬੀ ਨੇ ਇਹ ਗੱਲ ਕਹੀ ਵੀ ਹੈ ਕਿ ਅਸੀਂ ਵੀ ਇਹਨਾਂ ਦੇ ਨਾਲ ਹੀ ਜੁੜੇ ਹੋਏ ਆ, ਭਾਵ ਕਿ ਅਸੀਂ ਕਿਸਾਨਾਂ ਦੇ ਨਾਲ ਜੁੜੇ ਹੋਏ ਆ, ਇਦਾਂ ਦੀ ਤੇ ਕੋਈ ਗੱਲ ਹੋਈ ਨਹੀਂ। ਸੋ ਕੁੱਲ ਮਿਲਾ ਕੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ, ਉਹਨਾਂ ਦਾ ਵਿਰੋਧ ਇਸ ਕਰਕੇ ਹੋ ਰਿਹਾ ਵੀ ਜਥੇਬੰਦੀਆਂ ਕਹਿੰਦੀਆਂ ਵੀ ਅਸੀਂ ਤੇ ਭਾਜਪਾ ਦਾ ਵਿਰੋਧ ਕਰ ਰਹੇ ਆ, ਗੁੰਡਿਆਂ ਵਾਲੇ ਕੰਮ ਤਾਂ ਭਾਜਪਾ ਨੇ ਕੀਤੇ ਆ ਕਿ ਕਿਵੇਂ ਸ਼ੰਭੂ ਬਾਰਡਰ ਦੇ ਉੱਤੇ ਗੋਲੀ ਚਲਾਈ ਗਈ, ਕਿਵੇਂ ਉੱਥੇ ਜਿਹੜਾ ਵਾ ਪ੍ਰਿਤਪਾਲ ਸਿੰਘ ਨੂੰ ਕੁੱਟਿਆ ਗਿਆ, ਕਿਵੇਂ ਜਦੋਂ ਅਸੀਂ ਕਰੋਨਾ ਕਾਲ ਦੇ ਵਿੱਚ ਉੱਥੇ ਬੈਠੇ ਰਹੇ, ਦਿੱਲੀ ਜਾ ਕੇ ਸਾਨੂੰ ਡਾਂਗਾਂ ਮਾਰੀਆਂ ਗਈਆਂ, ਸਾਨੂੰ ਬਹੁਤ ਕੁਝ ਕਿਹਾ ਗਿਆ। ਗੁੰਡਿਆਂ ਵਾਲੇ ਕੰਮ ਤਾਂ ਭਾਜਪਾ ਕਰ ਰਹੀ ਆ, ਅਸੀਂ ਤਾਂ ਕੇਵਲ ਵਿਰੋਧ ਕਰ ਰਹੇ ਹਾਂ। ਤੇ ਦੂਸਰੇ ਪਾਸੇ ਭਾਜਪਾ ਹੁਣ ਇਸ ਨੂੰ ਜਿਹੜਾ ਵਾ ਦੋ ਧੜਿਆਂ ਦੇ ਵਿੱਚ ਪਾਟਕ ਪਾਉਣਾ ਚਾਹੁੰਦੀ ਆ, ਇਹਨੂੰ ਇੱਕ ਕਮਿਊਨਲ ਰੰਗ ਦੇਣਾ ਚਾਹੁੰਦੀ ਆ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਾਂ ਜਿਹੜੇ ਕਿਸਾਨ ਨੇ ਇਹ ਤਾਂ ਦਲਿਤ ਵਿਰੋਧੀ ਨੇ। ਹੁਣ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਇਹ ਗੱਲ ਕਹਿ ਰਹੇ ਆ ਕਿ ਮੈਂ ਇੱਕ ਦਲਿਤ ਕੈਂਡੀਡੇਟ ਆ, ਇਸ ਕਰਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ, ਤੇ ਟਾਰਗੇਟ ਤਾਂ ਤਰਨਜੀਤ ਸਿੰਘ ਸੰਧੂ ਨੂੰ ਵੀ ਕਿਸਾਨ ਕਰ ਰਹੇ ਆ ਅੰਮ੍ਰਿਤਸਰ ਦੇ ਵਿੱਚ, ਟਾਰਗੇਟ ਤਾਂ ਪਰਨੀਤ ਕੌਰ ਹੋਣਾਂ ਨੂੰ ਪਟਿਆਲਾ 'ਚ ਵੀ ਕੀਤਾ ਜਾ ਰਿਹਾ, ਟਾਰਗੇਟ ਤਾਂ ਅਨਿਲ ਜੋਸ਼ੀ ਜਿਹੜੇ ਆ ਉਹਨਾਂ ਨੂੰ ਵੀ ਕੀਤਾ ਜਾ ਰਿਹਾ, ਟਾਰਗੇਟ ਤਾਂ ਹਰੇਕ ਬੰਦੇ ਨੂੰ ਉਸ ਨੂੰ ਕੀਤਾ ਜਾ ਰਿਹਾ ਜਿਹੜਾ ਕਿਸੇ ਵੇਲੇ ਭਾਜਪਾ ਦੇ ਨਾਲ ਰਿਹਾ ਜਾਂ ਜਿਹੜੇ ਹੁਣ ਮੌਜੂਦਾ ਭਾਜਪਾ ਦੇ ਵਿੱਚ ਹੈਗੇ ਆ। ਵਿਰੋਧ ਤਾਂ ਉਹਨਾਂ ਸਾਰਿਆਂ ਦਾ ਹੋ ਰਿਹਾ। ਸੋ ਇਹ ਗੱਲ ਕਹਿ ਦੇਣੀ ਹੈ ਕਿ ਮੈਂ ਇੱਕ ਦਲਿਤ ਆ, ਇਸ ਕਰਕੇ ਮੇਰਾ ਵਿਰੋਧ ਕੀਤਾ ਜਾ ਰਿਹਾ, ਇਹ ਬਿਲਕੁਲ ਜਾਇਜ਼ ਨਹੀਂ ਹੈ। ਇਦਾਂ ਕਰਨ ਦੇ ਨਾਲ ਦੋ ਜਿਹੜੇ ਧੜੇ ਆ, ਜਿਹੜੇ ਦੋ ਸਮਾਜ ਦੇ ਅਨਿੱਖੜਵੇਂ ਅੰਗ ਆ, ਇਹਨਾਂ ਦੇ ਵਿੱਚ ਪਾਟਕ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾ ਤਾਂ ਕਿਸੇ ਧੜੇ ਨੇ ਕਿਸੇ ਧੜੇ ਨੂੰ ਮਾੜਾ ਕਿਹਾ, ਨਾ ਕਿਸੇ ਧੜੇ ਨੇ ਬਾਬਾ ਸਾਹਿਬ ਦਾ ਜਿਹੜਾ ਅਪਮਾਨ ਕੀਤਾ, ਸਿਰਫ ਕਿਸਾਨਾਂ ਨੇ ਜਿਹੜਾ ਉਹ ਵਿਰੋਧ ਕੀਤਾ, ਉਹ ਵੀ ਇਸ ਕਰਕੇ ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ ਇਹ ਭਾਜਪਾ ਦੇ ਉਮੀਦਵਾਰ ਆ ਤੇ ਭਾਜਪਾ ਦੇ ਉਮੀਦਵਾਰਾਂ ਦਾ ਕਿਸਾਨ ਜਥੇਬੰਦੀਆਂ ਪਹਿਲਾਂ ਹੀ ਐਲਾਨ ਕਰ ਚੁੱਕੀਆਂ ਕਿ ਜਦੋਂ ਇਹਨਾਂ ਨੇ ਵੋਟਾਂ ਮੰਗਣ ਸਾਡੇ ਕੋਲ ਆਣਾ, ਅਸੀਂ ਇਹਨਾਂ ਦਾ ਵਿਰੋਧ ਵੀ ਕਰਨਾ ਤੇ ਇਹਨਾਂ ਨੂੰ ਸਵਾਲ ਵੀ ਕਰਨੇ ਆ ਕਿ ਜਦੋਂ ਮੋਦੀ ਸਾਹਿਬ ਨੇ ਤਿੰਨ ਜਿਹੜੇ ਕਾਨੂੰਨ ਸੀਗੇ ਕਾਲੇ ਕਾਨੂੰਨ ਉਹ ਵਾਪਸ ਲੈ ਲਏ ਤਾਂ ਬਾਅਦ ਚੋਂ ਉਹਨਾਂ ਨੂੰ ਫਿਰ ਅਮਲੀ ਜਾਮਾ ਕਿਉਂ ਨਹੀਂ ਪਾਇਆ ਗਿਆ, ਉਹਨਾਂ ਕਾਨੂੰਨਾਂ ਦੇ ਉੱਤੇ ਵਾ ਜਿਹੜਾ ਪੱਕੇ ਤੌਰ ਦੇ ਉੱਤੇ ਉਹ ਕਾਨੂੰਨ ਲਾਗੂ ਕਿਉਂ ਨਹੀਂ ਕੀਤੇ ਗਏ। ਇਸੇ ਕਰਕੇ ਸਾਡਾ ਵਿਰੋਧ ਆ ਤੇ ਇਸੇ ਕਰਕੇ ਜਿਹੜਾ ਕਿਸਾਨ ਜਥੇਬੰਦੀਆਂ ਇਸ ਵੇਲੇ ਭਾਜਪਾ ਦੇ ਖਿਲਾਫ ਹੋਈਆਂ ਹੋਈਆਂ।
Subscribe to One India channel and never miss an update.